ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ 7 ਡੇ ਨਿਊਜ਼। ਪੜ੍ਹਾਈ ਇਨਸਾਨ ਲਈ ਬਹੁਤ ਜ਼ਰੂਰੀ ਹੈ। ਸਿੱਖਿਆ ਦੇ ਰਾਹੀਂ ਹੀ ਇਨਸਾਨ ਦੀ ਬੁੱਧੀ ਤੇ ਵਾਕਈ ਵਿਕਾਸ ਹੁੰਦਾ ਹੈ। ਅੱਜ ਸਾਡੇ ਨਾਲ ਜੁੜੇ ਨੇ ਨਮਸਤੇ ਟਿਊਸ਼ਨ ਦੇ ਸੰਚਾਲਕ ਮਿਸਟਰ ਅਲੋਕ ਮਿੱਤਲ। ਅਲੋਕ ਜੀ, ਤੁਹਾਡਾ ਸਵਾਗਤ ਹੈ।
Thank you ਵੀਰੇ, thank you.
Alok, ਕਿਹੜੀਆਂ ਕਿਹੜੀਆਂ ਕਲਾਸਾਂ ਨੂੰ ਪੜ੍ਹਾਓਗੇ?
9th, 10th ਜੀ, ਪਲੱਸ 1, ਪਲੱਸ 2। ਇਹਦੇ ਵੀ ਕੁਝ ਪਾਰਟਿਕੂਲਰ ਸਬਜੈਕਟਸ ਹੈ, ਜਿਵੇਂ ਸੋਸ਼ਲ ਸਾਇੰਸ ਤੇ ਆਪਣੇ ਪਲੱਸ 1, ਪਲੱਸ 2 ਚ ਉਹ ਆਰਟਸ ਤੇ ਕਮਰਸ ਚ ਡਿਵਾਈਡ ਹੋ ਜਾਂਦਾ, ਤਾਂ ਆਰਟਸ ਤੇ ਕਮਰਸ। ਬੇਸਿਕਲੀ ਅਸੀਂ ਸੋਸ਼ਲ ਸਾਇੰਸ ਤੇ ਇੰਗਲਿਸ਼ ਦੇ ਕੰਨੀ ਮਤਲਬ ਆਪਦੇ ਆਪ ਨੂੰ ਕੰਸੰਟਰੇਟ।
ਪਹਿਲਾਂ ਤੁਸੀਂ ਆਪਦੀ ਕੁਆਲੀਫਿਕੇਸ਼ਨ ਦੱਸੋ ਜਿਹੜੇ।
ਸਰ, ਮੇਰੀ ਕੁਆਲੀਫਿਕੇਸ਼ਨ ਪੇਪਰ ਤੇ ਤਾਂ ਬਹੁਤ ਘੱਟ ਹੈ ਜੀ, ਮੈਂ ਸਿੰਪਲ ਬੀਏ ਕੀਤੀ ਵੀ ਹੈ।
ਜੀ ਹਾਂ
ਪਰ ਮੈਂ ਜੇ ਤੁਸੀਂ ਦੇਖੋਗੇ ਤਾਂ ਮੈਂ ਆਈਏਐਸ ਦੇ ਸਿਵਲ ਸਰਵਿਸਿਜ਼ ਦੇ ਇੰਟਰਵਿਊਜ਼ 'ਚ ਬੈਠ ਚੁੱਕਿਆ ਜੀ, ਪੀਸੀਐਸ ਦੇ ਵੀ ਤੇ ਆਈਏਐਸ ਦੇ ਵੀ।
ਜੀ,
ਤਾਂ ਜੇ ਨੌਲੇਜ ਦੇ ਅਕੋਰਡਿੰਗਲੀ ਆਪਾਂ ਗੱਲ ਕਰੀਏ ਤਾਂ ਕੁਆਲੀਫਿਕੇਸ਼ਨ ਬਹੁਤ ਜ਼ਿਆਦਾ ਹੈ, ਜੇ ਆਪਾਂ ਇਨ ਪੇਪਰ ਗੱਲ ਕਰਨੀ ਹੈ ਤਾਂ ਬਹੁਤ ਘੱਟ ਹੈ।
ਠੀਕ ਠੀਕ। ਉਹਨੀ ਇੱਕ ਕਹਾਵਤ ਹੈ ਪੰਜਾਬੀ ਦੀ, ਜਿੱਥੇ ਰਵੀ ਨਹੀਂ ਪਹੁੰਚਿਆ ਉੱਥੇ ਕਵੀ ਪਹੁੰਚਿਆ, ਜਿੱਥੇ ਕਵੀ ਨਹੀਂ ਪਹੁੰਚਿਆ ਉੱਥੇ ਅਨੁਭਵੀ ਪਹੁੰਚਿਆ।
ਹਾਂ ਜਮਾ ਸਹੀ,
ਜੇ ਤੁਸੀਂ ਪ੍ਰੈਕਟੀਕਲ ਹੈਗੇ ਹੋ ਤਾਂ ਫਿਰ ਅਨੁਭਵੀ ਹੈਗੇ ਹੋ।
ਹਾਂ ਸਹੀ ਸਹੀ।
ਟਿਪਸ ਇਹ ਐਸਐਸਟੀ ਤਾਂ ਖਾਸ ਕਰਕੇ ਪੂਰਾ ਹੀ ਅੰਕੜਿਆਂ ਦੀ ਗੇਮ ਹੈਗੀ ਆ।
ਐਸਐਸਟੀ ਨਾ ਜੀ, ਇੱਕ ਜੇ ਆਪਾਂ ਛੋਟਾ ਜਿਹਾ ਸਰਵੇ ਵੀ ਕਰੀਏ, ਆਪਾਂ ਕਿਸੇ ਮਰਜ਼ੀ ਬੱਚੇ ਨੂੰ ਪੁੱਛੋ, ਜ਼ਿਆਦਾਤਰ, ਮੈਂ ਜ਼ਿਆਦਾਤਰ ਵੀ ਕਿਵੇਂ 90% ਤੁਸੀਂ ਕਿਸੇ ਬੱਚੇ ਨੂੰ ਪੁੱਛੋ ਜਿਹੜਾ ਸਕੂਲ 'ਚ ਪੜ੍ਹਦਾ ਵੀ ਸਭ ਤੋਂ ਬੋਰਿੰਗ ਸਬਜੈਕਟ ਕਿਹੜਾ ਹੈ, ਉਹ ਹਰ ਬੰਦਾ ਐਸਐਸਟੀ ਕਹੂਗਾ।
ਜੀ ਜੀ, ਬਿਲਕੁਲ
ਤੇ ਅਕੋਰਡਿੰਗ ਟੂ ਮੀ ਮੈਨੂੰ ਕੀ ਲੱਗਦਾ ਨਾ ਜੀ, ਐਸਐਸਟੀ ਪੜ੍ਹਨ ਵਾਸਤੇ ਇੱਕ ਤੁਹਾਨੂੰ ਕਹਾਣੀਆਂ ਬਣਾ ਕੇ ਪੜ੍ਹੋਗੇ ਤਾਂ ਈਜ਼ੀ ਹੈ। ਸਪੋਜ਼ ਕਰੋ ਆਪਾਂ ਹਿਸਟਰੀ ਪੜ੍ਹ ਰਹੇ ਹਾਂ ਜੀ, ਉਹ ਇੱਕ ਕਹਾਣੀ ਹੈ ਨਾ ਜੀ, ਜਿਹੜੀ ਚੀਜ਼ ਬੀਤ ਗਈ, that is history.
ਬਿਲਕੁਲ History ਹੈ, ਕਹਾਣੀ ਇਹਦੇ ਚ
History ਦਾ ਕੀ ਮਤਲਬ ਹੈ? ਕਹਾਣੀ। ਤੇ ਉਹਨੂੰ ਇੰਟਰਸਟਿੰਗ ਵੇ ਨਾਲ ਪੜ੍ਹਾਂਗੇ, ਉਹ ਤੁਸੀਂ ਸਾਰੀ ਉਮਰ ਨਹੀਂ ਭੁੱਲੋਗੇ। ਜੇ ਉਹਨੂੰ ਇੱਕ ਪੜ੍ਹਨ ਲਈ ਪੜ੍ਹੋਗੇ, ਤੁਸੀਂ ਔਨ the spot ਹੀ ਭੁੱਲ ਜਾਓਗੇ।
ਬਿਲਕੁਲ
ਤਾਂ ਸਾਡਾ ਟਰਾਈ ਇਹੀ ਰਹੂਗੀ ਵੀ ਅਸੀਂ ਇੱਥੇ ਇਹਨੂੰ ਉਸ ਤਰ੍ਹਾਂ ਨਾਲ ਪੜ੍ਹਾਈਏ ਵੀ ਜਵਾਕ ਉਹਨੂੰ ਐਜ਼ ਅ ਸਟੋਰੀ, ਜਿਵੇਂ ਆਪਾਂ ਫਿਲਮ ਦੀ ਸਟੋਰੀ ਹਰ ਬੰਦੇ ਦੇ 5 ਸਾਲ 10 ਸਾਲ ਬਾਅਦ ਵੀ ਯਾਦ ਹੁੰਦੀ ਹੈ, ਤੇ ਐਵੇਂ ਹਿਸਟਰੀ ਵੀ ਯਾਦ ਰਹੇ।
ਮਾਈਂਡ 'ਚ ਰਹਿੰਦੀ ਆ, ਉਹਦੇ ਪਰਮਾਨੈਂਟ ਦਿਮਾਗ 'ਚ ਰਹਿੰਦੀ ਆ, ਘਰ ਘਰ ਜਾਂਦੀ ਆ।
ਹਾਂਜੀ।
ਅਤੇ ਬਾਕੀ ਜਿਹੜੇ ਪਲੱਸ 1 ਪਲੱਸ 2 ਦੇ ਸਬਜੈਕਟ ਹੈ ਉਹਨਾਂ ਦੇ ਉਹ ਆਰਟਸ ਵੀ ਹੈ, ਇਕੱਲੀ ਆਰਟਸ ਕਰਵਾਉਂਗੇ, ਆਰਟਸ ਦੇ ਸਬਜੈਕਟਸ ਕਰਾਉਂਗੇ ਕਿ ਮੈਡੀਕਲ ਨਾਨ ਮੈਡੀਕਲ ਦੇ ਵੀ ਹੈ?
ਪਲੱਸ ਨਹੀਂ, ਮੈਡੀਕਲ ਨੋਨ ਮੈਡੀਕਲ ਵੀਰੇ, ਸਾਡਾ ਮੇਨ ਮੋਟਿਵ ਕੀ ਹੈ ਨਾ ਜੀ ਇੱਥੇ ਟਿਊਸ਼ਨਸ ਖੋਲ੍ਹਣ ਦਾ, ਅਸੀਂ ਜੇ ਆਪਾਂ ਤਪੇ ਦੀ ਬੇਸਿਕਲੀ ਗੱਲ ਕਰਦੇ ਹਾਂ ਜਾਂ ਆਸੇ ਪਾਸੇ ਵੀ ਕਿਤੇ ਗੱਲ ਕਰਦੇ ਹਾਂ, ਮੈਡੀਕਲ ਨਾਨ ਮੈਡੀਕਲ ਦੀਆਂ ਟਿਊਸ਼ਨਸ ਬਹੁਤ ਈਜ਼ੀਲੀ ਅਵੇਲੇਬਲ ਹੁੰਦੀਆਂ, ਠੀਕ ਹੈ।
ਬਿਲਕੁਲ, ਸਾਰੇ ਕਿਤੇ ਹੁੰਦੀਆਂ ਨੇ। ਹਾਂ
ਨੋ ਡਾਊਟ ਸਾਇੰਸ ਥੋੜ੍ਹੀ ਟਫ ਹੈ, ਉਹ 'ਚ ਕੰਪੀਟੀਸ਼ਨ ਵੀ ਥੋੜ੍ਹਾ ਟਫ ਹੈ, ਬਟ ਸੋਸ਼ਲ ਸਾਇੰਸ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਵੀ ਜਵਾਕਾਂ ਦਾ ਬੇਸ ਹੀ ਨਹੀਂ ਬਣਦਾ, ਸ਼ੁਰੂ ਤੋਂ ਬੋਰਿੰਗ ਲੱਗਦੀ ਹੈ ਉਹ, ਤਾਂ ਫਿਰ ਉਹ ਆਰਟਸ ਕਮਰਸ ਆਪਾਂ ਅੱਜ ਕੱਲ੍ਹ ਸਟਰੀਮ ਲੈ ਲੈਂਦੇ ਹਾਂ, ਕਿਉਂਕਿ ਹਰ ਬੰਦਾ ਇੱਧਰ ਲਾਇਰ, ਇੱਧਰ ਜੱਜ, ਇੱਧਰ ਸਿਵਲ ਸਰਵੈਂਟ, ਪੁਲਿਸ ਆਫਿਸਰ ਬਣਨਾ, ਤਾਂ ਤੁਹਾਨੂੰ ਆਰਟਸ ਆਉਣੀ ਜ਼ਰੂਰੀ ਹੈ।
ਬਿਲਕੁਲ, ਸਾਰੇ ਸਾਰੇ ਰਸਤੇ ਹੀ ਇੱਧਰੋਂ ਜਾਂਦੇ ਆ।
ਸਾਰੇ ਰਸਤੇ, ਵੱਡੇ ਵੱਡੇ ਰਸਤੇ ਹੁਣ ਇੱਥੋਂ ਜਾਂਦੇ ਆ, ਡਾਕਟਰ ਦੋ ਰਸਤੇ ਜਾਂਦੇ ਆ, ਬਾਕੀ ਸਭ ਰਸਤੇ ਤੁਹਾਨੂੰ ਇੱਧਰ ਨੂੰ ਜਾਂਦੇ ਆ।
ਹਾਂ, ਸਿਰਫ ਉਹ ਉਧਰਲੇ ਉਧਰਲੇ ਪਾਸੇ ਤਾਂ ਇੰਜੀਨੀਅਰ ਤੇ ਡਾਕਟਰ ਦੋ ਹੀ ਜਾਂਦੇ ਆ ਬਸ। ਹਾਂ, ਮੈਡੀਕਲ ਤੇ ਸਾਰੇ ਰਸਤੇ ਇੱਧਰ ਦੀ ਮਿਲਦੇ ਆ।
ਤਾਂ ਸਾਨੂੰ ਮਤਲਬ ਸਾਡਾ ਮੇਨ ਮੋਟਿਵ ਕੀ ਹੈ ਵੀ ਬੱਚਿਆਂ ਦੇ ਕਿਹੋ ਜਿਹਾ ਬੇਸ ਬਣ ਜੇ ਵੀ ਜਦੋਂ ਉਹ ਕੋਈ ਵੱਡੇ ਲੈਵਲ ਦੀ ਪੜ੍ਹਾਈ ਸਟਾਰਟ ਕਰਨ ਤਾਂ ਉਹਨਾਂ ਨੂੰ ਇਹ ਚੀਜ਼ ਪੜ੍ਹਨ 'ਚ ਮਜ਼ਾ ਆਵੇ, ਨਾ ਕਿ ਉਹਨਾਂ ਨੂੰ ਉਹ ਚੀਜ਼ ਬਰਡਨ ਲੱਗੇ।
ਬੋਲ ਹਾਂ, ਠੀਕ ਹੈ, ਬਿਲਕੁਲ। ਅੱਛਾ, ਆਰਟਸ ਦੇ ਜ਼ਿਆਦਾਤਰ।
ਆਰਟਸ ਦੇ ਸਬਜੈਕਟ ਬੇਸਿਕਲੀ ਜਿਵੇਂ ਮੈਂ ਪਹਿਲਾਂ ਗੱਲ ਕੀਤੀ, ਮੈਂ ਕੰਪੀਟੀਸ਼ਨ ਦੇ ਐਗਜ਼ਾਮਸ ਕਾਫੀ ਅਪੀਅਰ ਹੋਇਆ ਜੀ, ਉਹਦੇ 'ਚ ਬੇਸਿਕ ਸਬਜੈਕਟ ਕਿਹੜੇ ਆ? ਹਿਸਟਰੀ ਬਹੁਤ ਜ਼ਿਆਦਾ ਆਉਂਦੀ ਹੈ, ਪੋਲੀਟੀਕਲ ਸਾਇੰਸ ਜਿਹਨੂੰ ਆਪਾਂ ਕਨਸਟੀਟਿਊਸ਼ਨ ਕਹਿ ਦਿੰਦੇ ਹਾਂ, ਪੋਲੀਟੀਕਲ ਸਾਇੰਸ ਕਹਿ ਦਿੰਦੇ ਹਾਂ, ਬਹੁਤ ਆਉਂਦੀ ਹੈ। ਇਕਨੋਮਿਕਸ ਬਹੁਤ ਆਉਂਦੀ ਹੈ ਜੀ, ਉਹ ਕਮਰਸ 'ਚ ਵੀ ਆਉਂਦਾ, ਆਰਟਸ ਦਾ ਕਾਮਨ ਸਬਜੈਕਟ ਹੈ। ਜੇ ਆਪਾਂ ਕਮਰਸ ਵਾਲੇ ਪਾਸੇ ਜਾਈਏ ਤਾਂ ਉੱਥੇ ਬਿਜ਼ਨਸ ਸਟੱਡੀਜ਼ ਅਤੇ ਅਕਾਊਂਟਿੰਗ। ਅਕਾਊਂਟਿੰਗ ਤਾਂ ਮੈਨੂੰ ਲੱਗਦਾ ਜਿਹੜੇ ਹੁਣ ਆਪਣੇ ਮਹਾਜਨ ਪਰਿਵਾਰ ਨੇ ਜੀ, ਉਹਨਾਂ ਨੂੰ ਅਕਾਊਂਟਿੰਗ ਤਾਂ ਬੇਸਿਕਲੀ ਆਉਣੀ ਚਾਹੀਦੀ ਹੈ। ਨੋ ਡਾਊਟ ਜੇ ਤੁਸੀਂ ਕੱਲ੍ਹ ਨੂੰ ਆਪਦਾ ਬਿਜ਼ਨਸ ਤਾਂ ਤੁਹਾਨੂੰ ਅਕਾਊਂਟਸ ਤਾਂ ਆਉਣਾ ਪਊਗਾ ਹੀ ਪਊਗਾ ਜੀ।
ਕਿਸੇ ਵੀ ਕਾਰੋਬਾਰ 'ਚ ਜਾਂਦੇ ਹੋ ਤਾਂ ਵੀ ਤੁਹਾਨੂੰ ਅਕਾਊਂਟਸ ਆਉਣਾ ਪੈਣਾ
ਤਾਂ ਉਹ ਚੀਜ਼ਾਂ ਅਸੀਂ ਜਿਹੜੀ ਰੀਅਲ ਲਾਈਫ 'ਚ ਤੁਹਾਡੇ ਮਦਦ ਕਰਨਗੀਆਂ, ਉਹ ਚੀਜ਼ ਅਸੀਂ ਪੜ੍ਹਾਵਾਂਗੇ ਜੀ।
ਹੈ। ਜਿਹੜੇ ਇਕਨੋਮਿਕਸ ਦੇ ਸਬਜੈਕਟ ਆ, ਜਿਵੇਂ ਤੁਸੀਂ ਕਿਹਾ ਅਕਾਊਂਟਸ ਆ ਜਾਂ ਜਿਹੜੇ ਵੀ ਹੈ, ਫਿਰ ਇਹਦੇ ਲਈ ਟ੍ਰੇਨਰ ਕਿੱਥੋਂ?
ਟ੍ਰੇਨਰ ਜੀ, ਜਿਵੇਂ ਕੁਛ ਤਾਂ ਮੈਂ ਆਪਦੇ ਐਕਸਪੀਰੀਅੰਸ 'ਤੇ ਸ਼ੇਅਰ ਕਰੂੰਗਾ, ਪੜ੍ਹਾਊਂਗਾ ਜੀ, ਅਤੇ ਕੁਛ ਅਸੀਂ ਚਾਹੇ PhD ਹੈ, ਚਾਹੇ MSc ਹੈ ਜਾਂ ਆਪਣੇ MA ma'am ਨੇ, ਉਹ ਅਸੀਂ ਹਾਇਰ ਕਰ ਰੱਖਿਆ ਡਿਫਰੈਂਟ ਡਿਫਰੈਂਟ ਸਬਜੈਕਟਸ ਲਈ।
ਕਹਿੰਦੇ ਹੁੰਦੇ ਵੀ ਉਹ ਪਹਿਲਾਂ ਟੇਸਟ, ਕੋਈ ਡੈਮੋ ਦਿੰਦੇ ਹੋ?
ਡੈਮੋ ਜੀ ਓਬਵੀਅਸਲੀ, ਪਰ ਡੈਮੋ ਦੀ ਜਿਹੜੀ ਗੱਲ ਹੈ ਜੀ, ਤੁਸੀਂ ਜਿਹੜੀ ਇਹ ਪੜ੍ਹਾਈ ਹੈ ਕਿਸੇ ਕਲਾਸ ਦੀ, ਉਹ 2 ਦਿਨ 'ਚ ਤੁਸੀਂ ਨਹੀਂ ਸਮਝ ਸਕਦੇ ਵੀ ਅਸੀਂ ਹਰ ਬੰਦੇ ਦਾ ਵੇ ਆਫ ਟੀਚਿੰਗ ਅਲੱਗ ਹੈ ਜੀ।
ਬਿਲਕੁਲ।
ਸਕੂਲ ਦੇ ਵਿੱਚ ਟੀਚਰ ਦਾ ਪੜ੍ਹਾਉਣ ਦਾ ਤਰੀਕਾ ਹੈ ਉਹ ਅਲੱਗ ਹੋਊਗਾ, ਮੇਰੇ ਪੜ੍ਹਾਉਣ ਦਾ ਤਰੀਕਾ ਜਿਹੜਾ ਅਲੱਗ ਹੋਊਗਾ, ਤਾਂ ਕੋਈ ਵੀ ਕੰਪੈਰੀਜ਼ਨ ਇਹ ਚੀਜ਼ 'ਚ ਨਹੀਂ ਹੋ ਸਕਦਾ। 2 ਦਿਨ ਦੀ ਡੈਮੋ ਅਸੀਂ ਜ਼ਰੂਰ ਪ੍ਰੋਵਾਈਡ ਕਰ ਰਹੇ ਹਾਂ, ਬਟ ਮੈਂ ਫੇਰ ਰਿਕੁਐਸਟ ਕਰੂੰਗਾ, ਜੇ ਤੁਸੀਂ ਸਾਡੇ ਕੋਲ ਆਉਣਾ ਤਾਂ ਘੱਟੋ ਘੱਟ 10 ਦਿਨ ਤੁਹਾਨੂੰ ਸਾਡੇ 'ਤੇ ਟਰਸਟ ਕਰਕੇ ਅਤੇ ਉਹ ਚੀਜ਼ 'ਚ ਤੁਹਾਨੂੰ ਅੱਗੇ ਫਿਰ ਵਧੋਗੇ।
ਚਲੋ, ਉਹਦੇ ਨਾਲ ਡੈਮੋ ਦੇ ਨਾਲ ਇਹ ਹੈਗਾ ਵੀ ਪੜ੍ਹਾਈ ਦੀ ਤਾਂ ਗੱਲ ਦੇ ਨਾਲ ਉਹਨੂੰ ਬਾਕੀ ਐਟਮੋਸਫੇਅਰ ਬਾਰੇ ਵੀ ਪਤਾ ਲੱਗ ਜਾ।
ਡੈਮੋ ਨਾਲ ਬਾਕੀ ਹਾਂ, ਐਟਮੋਸਫੇਅਰ ਦਾ ਜ਼ਰੂਰ ਪਤਾ ਲੱਗ ਜੂਗਾ ਜੀ, ਪਰ ਪੜ੍ਹਾਈ ਦਾ ਤਰੀਕਾ ਤੁਹਾਨੂੰ ਜਦੋਂ ਸਾਡੇ ਕੋਲੇ ਲੰਬਾ ਟਾਈਮ ਬੈਠੋਗੇ ਫੇਰ ਪਤਾ ਹਾਂਜੀ ਲੱਗਦਾ।
ਠੀਕ ਹੈ, ਹਫਤੇ 10 ਦਿਨ ਤੋਂ ਬਾਅਦ ਪਤਾ ਲੱਗਦਾ। ਠੀਕ ਹੈ। ਇਹ ਸਨ ਲੋਕ ਜੀ। ਮੈਂ ਲੁਭਾਸ ਸਿੰਗਲਾ ਦੇ ਨਾਲ ਕੁਮਾਰ ਬਿਸ਼ਪ ਜੀ, ਚੈਨਲ 7 ਡੇ ਨਿਊਜ਼, ਬਰਨਾਲਾ।